ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ nanaksarkaleran ਵਾਲਿਆਂ ਦਾ ਬਰਸੀ ਸਮਾਗਮ ਦੋ ਅਕਤੂਬਰ ਤੋਂ ਛੇ ਅਕਤੂਬਰ ਤੱਕ ਬੜੀ ਧੂਮ-ਧਾਮ ਨਾਲ nanaksarkaleran ਵਿਖੇ ਮਨਾਇਆ ਜਾ ਰਿਹਾ ਹੈ। ਦੋ ਅਕਤੂਬਰ ਰਾਤ ਨੂੰ ਪਹਿਲੀ ਲੜੀ ਦੇ ਅਖੰਡ ਪਾਠ ਪ੍ਰਾਰੰਭ ਹੋਣਗੇ, ਜਿਨ੍ਹਾਂ ਦੇ ਭੋਗ ਚਾਰ ਅਕਤੂਬਰ ਰਾਤ ਨੂੰ ਪਾਏ ਜਾਣਗੇ। ਭੋਗ ਉਪਰੰਤ ਦੂਜੀ ਲੜੀ ਦੇ ਅਖੰਡ ਪਾਠ ਪ੍ਰਾਰੰਭ ਹੋਣਗੇ, ਜਿਨ੍ਹਾਂ ਦੇ ਭੋਗ ਛੇ ਅਕਤੂਬਰ ਰਾਤ ਨੂੰ ਪਾਏ ਜਾਣਗੇ। ਚਾਰ ਤੋਂ ਪੰਜ ਤਰੀਕ ਨੂੰ ਰੈਣ ਸਬਾਈ ਕੀਰਤਨ ਹੋਵੇਗਾ। ਛੇ ਤਰੀਕ ਸਵੇਰੇ ਦਸ ਵਜੇ ਨਗਰ ਕੀਰਤਨ ਹੋਵੇਗਾ। ਜਿਨ੍ਹਾਂ ਸਮਾਗਮਾਂ ਦਾ ਸਿੱਧਾ ਪ੍ਰਸਾਰਣ YouTube channel triangle party Punjab ਅਤੇ Sohna Punjab ਤੇ ਲਾਈਵ ਦਿਖਾਇਆ ਜਾਵੇਗਾ। ਵੱਲੋਂ ਫਰੈਂਡਸ਼ਿਪ ਇਮੀਗ੍ਰੇਸ਼ਨ nanaksarkaleran। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।